ਸੀਮਾ ਸੁਰੱਖਿਆ ਬਲਦੀ ਸਤਾਈ ਬੀ ਐਨ ਬੀ او ਪੀ ਚੰਦੂ ਵਡਾਲਾ ਵੱਲੋਂ ਹੈਰੋਇਨ ਦੇ ਇੱਕ ਪੈਕੇਟ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਫੜੇ ਗਏ ਵਿਅਕਤੀ ਦੀ ਪਛਾਣ ਸੁਖਵਿੰਦਰ ਸਿੰਘ ਉਰਫ ਸੁਖੀ 20 ਪੁੱਤਰ ਰਜਿੰਦਰ ਸਿੰਘ ਪਿੰਡ ਚੰਦੂ ਵਡਾਲਾ ਥਾਣਾ ਕਲਾਂੌਰ ਅਤੇ ਅਮਨਦੀਪ ਸਿੰਘ ਉਰਫ ਗੋਰਾ 21 ਪੁੱਤਰ ਸਰਦੂਲ ਸਿੰਘ ਪਿੰਡ ਚੰਦੂ ਵਡਾਲਾ ਥਾਣਾ ਕਲਾਂੌਰ ਦੇ ਤੌਰ ਤੇ ਹੋਈ ਹੈ ਇਹਨਾਂ ਦੋਵਾਂ પાસે ਇੱਕ Apple iPhone 13 ਇੱਕ Redmi ਫੋਨ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ ਪੈਕਿੰਗ ਸਮਗਰੀ ਸਮੇਤ ਇੱਕ ਪੈਕੇਟ ਹੈਰੋਇਨ ਵਜ਼ਨ 550 ਗ੍ਰਾਮ ਵੀ ਬਰਾਮਦ ਕੀਤਾ ਗਿਆ। ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂੜਾਲਾ ਸਾਈਡ ਵਾਲ ਦੋਆ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਹੈ ਮੌਕੇ ਦੇ ਕਾਰਵਾਈ ਕੀਤੀ ਜਾਵੇ। ਜਿਉਂ ਹੀ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਾਹਮਣ ਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਾਹਮਣ ਅਫਜ਼ਲ ਸਿੰਘ ਚੰਦੂੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ थाना ਕਾਲਾਨੌਰ ਚ ਮੁਕਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਇਹ ਦੋਵਾਂ ਨੌਜਵਾਨਾਂ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਵੱਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਫੜੇ ਗਏ ਬਾੜਾ ਦੇ ਨਜ਼ਦੀਕ ਹੀ ਹੁੰਦੇ ਪਏ ਤੇ ਕੀ ਇਹਨਾਂ ਦੇ ਬੈਕਵਾਰਡ ਲਿੰਕ ਆ ਵਰ ਕੀ ਅੱਗੇ ਵੀ ਕੰਮ ਕਰਦੇ ਆ ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਜ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਆ ਜੋ ਅਗਲੀ ਤਫਤੀਸ਼ ਚ ਹੋਊਗੀ ਸਾਰੀ ਗੱਲ ਲੱਗਦਾ ਕਿ ਹੀਰੋਇਨ ਸੀਮਾ ਬਾੜ ਤੋਂ ਹੀ ਆਈ ਹੈ ਥ्रू ਡਰੋਨ ਆਈ ਹੋਈ ਦੀ ਹਾਂਜੀ ਹਾਂਜੀ ਇਹ ਕਲੀਅਰ ਆ